ਪਿਛਲੇ ਦਿਨਾਂ ਵਿੱਚ ਫਿਰ ਤੋਂ ਬਿਆਨ ਵਾਇਰਲ ਹੋਏ ਕਿ master cadre ਤੇ lecturer cadre ਨਵੀਆਂ ਪੋਸਟਾਂ ਆ ਰਹੀਆਂ। ਕੀ ਇਹ ਬਿਆਨ ਅਸੀਂ ਬਹੁਤ ਲੰਬੇ ਟਾਈਮ ਤੋਂ ਨਹੀਂ ਸੁਣ ਰਹੇ? ਤਾਂ ਬਿਲਕੁਲ ਸਹੀ, ਅਸੀਂ ਜਾਣ ਰਹੇ ਹਾਂ ਕਿ ਇਹ ਬਿਆਨ ਪਿਛਲੇ ਕਈ ਸਮੇਂ ਤੋਂ ਚੱਲ ਰਿਹਾ ਹੈ। ਤੇ ਗਾਇਜ਼, ਆਪਾਂ ਨੂੰ ਇੱਥੇ ਇਹੀ ਧਿਆਨ ਵਿੱਚ ਰੱਖਦੇ ਹੋਏ ਚੱਲਣਾ ਹੈ ਕਿ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹਨਾਂ ਨੂੰ ਐਕਚੁਅਲੀ ਦੇ ਵਿੱਚ ਪ੍ਰੈਕਟੀਕਲ ਰੂਪ ਵਿੱਚ ਲਿਆਈਏ, ਤਾਂ ਪ੍ਰੈਕਟੀਕਲ ਰੂਪ ਵਿੱਚ ਅਸੀਂ ਸਭ ਲਿਆ ਸਕਦੇ ਹਾਂ, ਚਾਹੇ master cadre ਦੀਆਂ ਪੋਸਟਾਂ ਹੋਣ। ਵਾਰ-ਵਾਰ ਕਿਹਾ ਜਾ ਰਿਹਾ ਕਿ ਲੈਕਚਰਰ ਦੀਆਂ ਪਹਿਲਾਂ ਹੋਣਗੀਆਂ, ਫਿਰ master cadre ਦੀਆਂ ਹੋਣਗੀਆਂ, ਪਰ ਕਰਵਾਉਣਾ ਤਾਂ ਅਸੀਂ ਹੈ ਨਾ। ਤਾਂ ਇਸ ਸਭ ਨੂੰ ਜਿਹੜਾ ਹੈਗਾ ਹੈ ਕੰਮ ਨੂੰ ਸਿਰੇ ਲਗਾਉਣ ਲਈ, ਚਾਹੇ ਪਚਵੰਜਾ ਪਰਸੈਂਟ ਜੋ ਸ਼ਰਤ ਹੈਗੀ ਹੈ ਉਸ ਨੂੰ ਵੀ ਸਿਰੇ ਕਰਵਾਉਣ ਦੇ ਲਈ, ਤਾਂ ਉਸੇ ਲਈ ਗਾਇਸ ਪ੍ਰੋਟੈਸਟ ਜਿਹੜਾ ਹੈਗਾ ਉਹ ਉਲੀਕਿਆ ਗਿਆ ਹੈ। ਤਾਂ ਦਿਨ ਜਿਹੜਾ ਹੈਗਾ ਹੈ ਉਹ ਸੰਡੇ ਦਾ ਹੀ ਰੱਖਿਆ ਗਿਆ ਹੈ ਤੇ ਯਾਦ ਰੱਖ ਲੈਣਾ ਸਤਾਈ ਜੁਲਾਈ ਦੋ ਹਜ਼ਾਰ ਪੱਚੀ। ਤੇ ਇਸ ਵਾਰ ਇੱਕ ਇੰਪੋਰਟੈਂਟ ਚੀਜ਼ ਹੈ, ਇਹ ਪ੍ਰੋਟੈਸਟ ਹੋਏਗਾ ਦੋ ਜਗ੍ਹਾਵਾਂ ਤੇ। ਸੋ ਦੋ ਜਗ੍ਹਾ ਕਿਹੜੀਆਂ-ਕਿਹੜੀਆਂ ਹੈਗੀਆਂ ਹੈ? ਤਾਂ ਇੱਕ ਫਿਕਸ ਕੀਤੀ ਗਈ ਹੈ ਜਲਾਲਾਬਾਦ ਤੇ ਦੂਸਰੀ ਫਿਕਸ ਕੀਤੀ ਗਈ ਹੈ ਸੁਨਾਮ। ਤਾਂ ਗਾਇਜ਼, ਇਹਨਾਂ ਪਲੇਸਿਸ ਤੇ ਤੁਸੀਂ ਸਤਾਈ ਜੁਲਾਈ ਨੂੰ ਆਪਦੇ ਸਹੀ ਨਿਰਧਾਰਿਤ ਸਮੇਂ ਤੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣਾ ਹੈ। ਤੇ ਬਾਕੀ ਤੁਸੀਂ ਫਰਦਰ ਕੰਟੈਕਟਸ ਦੇ ਲਈ ਤੁਸੀਂ ਬੀਐਡ ਟੈਟ ਪਾਸ ਬੇਰੋਜ਼ਗਾਰ ਯੂਨੀਅਨ ਦੇ ਨਾਲ ਜ਼ਰੂਰ ਤੋਂ ਤੁਸੀਂ ਕੰਟੈਕਟ ਵਿੱਚ ਆ ਸਕਦੇ ਹੋ ਐਂਡ ਉਹਨਾਂ ਤੋਂ ਤੁਸੀਂ ਹੋਰ ਵਧੇਰੇ ਜਾਣਕਾਰੀਆਂ ਵੀ ਲੈ ਸਕਦੇ ਹੋ। ਤੇ ਬੱਸਿਸ ਦਾ ਪ੍ਰਬੰਧ ਹਮੇਸ਼ਾ ਦੀ ਤਰ੍ਹਾਂ ਨਾਲ ਇਸ ਵਾਰ ਫਿਰ ਤੋਂ ਕੀਤਾ ਹੀ ਗਿਆ ਜੀ।